ਐਸਕੇਐਮ ਦੇ ਸੱਦੇ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਐਮਐਲਏਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ ਸੀ। ਉਸੇ ਲੜੀ ਤਹਿਤ ਅੱਜ ਨਰਿੰਦਰ ਕੌਰ ਭਰਾਜ ਦਾ ਘਿਰਾਓ ਜਿਹੜਾ ਸੰਗਰੂਰ ਵਿੱਚ ਕੀਤਾ ਗਿਆ। ਪਰ 5 ਮਾਰਚ ਦਾ ਜਿਹੜਾ ਐਲਾਨ ਸੀਗਾ ਚੰਡੀਗੜ੍ਹ ਜਾਣ ਦਾ, ਉਸ ਜਗ੍ਹਾ ਤੇ ਜਿਹੜੇ ਹਰ ਇੱਕ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸੀ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ। ਉਸ ਦੇ ਰੋਸ ਵਜੋਂ ਅੱਜ ਜਿਹੜੇ ਐਮਐਲਏ ਦਾ ਘਰਾਂ ਦੇ ਘਿਰਾਓ ਕੀਤੇ ਗਏ ਨੇ। ਸਾਡੇ ਨਾਲ ਮੌਜੂਦ ਨੇ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ, ਇਹ ਜਿਹੜਾ ਐਕਸ਼ਨ ਹੈ, ਇਹ ਨਹੀਂ ਲੱਗ ਰਿਹਾ ਤੁਹਾਨੂੰ ਕਿ ਪਹਿਲਾਂ ਚੰਡੀਗੜ੍ਹ ਕੂਚ ਸੀ ਰਾਜਧਾਨੀ ਦਾ, ਹੁਣ ਐਮਐਲਏ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ ਸੀਮਿਤ ਰਹਿ ਗਿਆ?
ਦੇਖੋ, ਚੰਡੀਗੜ੍ਹ ਵਾਲਾ ਜਿਹੜਾ ਪ੍ਰੋਗਰਾਮ ਸੀ ਉਹ ਸਰਕਾਰ ਨੇ ਰੋਕ ਲਿਆ। ਉਹ ਤਾਂ ਉਦੋਂ 3 ਦੀ ਮੀਟਿੰਗ 'ਚ ਹੀ ਪਤਾ ਲੱਗ ਗਿਆ ਸੀ ਵੀ ਚੰਡੀਗੜ੍ਹ ਵਾਲਾ ਪ੍ਰੋਗਰਾਮ ਨਹੀਂ ਹੋਣ ਦੇਣਾ ਉਹਨਾਂ ਨੇ, ਕਿਉਂਕਿ ਪੁਲਿਸ ਦਾ ਪ੍ਰਬੰਧ ਇਹਨਾਂ ਕੋਲ ਹੈ, ਫੌਜ ਦਾ ਪ੍ਰਬੰਧ ਇਹਨਾਂ ਕੋਲ, ਵੱਡੇ ਵੱਡੇ ਨਾਕੇ ਲਾ ਕੇ। ਅਸੀਂ ਕਿਹੜਾ ਇਸ ਤਰ੍ਹਾਂ ਦੇ ਕੋਈ ਵੀ ਜਾ ਕੇ ਆਏ ਹਾਂ ਵੀ ਅਸੀਂ ਦੋ ਬੰਦੇ ਜਾ ਕੇ ਚੰਡੀਗੜ੍ਹ 'ਚ ਦਾਖਲ ਹੋ ਕੇ ਲਲਕਾਰਾ ਮਾਰ ਦਾਂਗੇ ਵੀ ਚੰਡੀਗੜ੍ਹ ਆ ਗਏ। ਸਾਡੀ ਤਾਂ ਹਜ਼ਾਰਾਂ 'ਚ ਗਿਣਤੀ ਨੇ ਜਾਣਾ ਸੀ। ਐਡੀ ਵੱਡੀ ਗਿਣਤੀ ਸੜਕਾਂ ਉੱਤੋਂ ਦੀ ਜਾਊਗੀ, ਸੜਕਾਂ ਇਹਨਾਂ ਨੇ ਨਹੀਂ ਰੋਕਣੀਆਂ। ਚਲੋ ਇਹ ਸਰਕਾਰ ਇਹਨਾਂ ਕੋਲ ਤਾਕਤ ਹੈ, ਇਹਨਾਂ ਨੇ ਰੋਕਣੀ ਸੀਗੀਆਂ, ਇਹਨਾਂ ਨੇ ਰੋਕਣੀਆਂ, ਪਰ ਅਸੀਂ ਘਰਾਂ ਦੇ ਵਿੱਚ ਬਾਹਰ ਤਾਂ ਨਿਕਲੇ। ਅਸੀਂ ਜਿਹੜਾ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਸੀ, ਹਾਈਲਾਈਟ ਕਰਨੀ ਸੀ, ਮੀਡੀਆ ਰਾਹੀਂ ਕਰਨੀ ਸੀ, ਉਹ ਤਾਂ ਹਾਈਲਾਈਟ ਜਿੰਨੀ ਚੰਡੀਗੜ੍ਹ ਮੋਰਚੇ 'ਚ ਇੰਨੀ ਹੋਣੀ ਸੀ, ਜਿੰਨੀ ਸੜਕਾਂ ਤੇ ਨਿਕਲ ਕੇ ਹੋਊਗੀ ਸਾਡੀ। ਉੱਥੇ ਸਾਡਾ ਇੱਕ ਮੋਰਚਾ ਲੱਗਣਾ ਸੀ, ਇਹ ਮੈਨੂੰ ਲੱਗਦਾ ਸਾਡੇ ਸੈਂਕੜੇ ਮੋਰਚੇ ਲੱਗ ਗਏ। ਇਸ ਕਰਕੇ ਐਂ ਆਪਣੀ ਗੱਲ ਹਾਈਲਾਈਟ ਕਰਨ ਦੇ ਵਿੱਚ ਤਾਂ ਅਸੀਂ ਕਾਮਯਾਬ ਹੋਏ।
ਜਿਵੇਂ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਇਹ ਲੱਗਦਾ ਨਹੀਂ ਸੀ ਕਿ ਪਹਿਲਾਂ ਸੰਕੇਤਕ ਧਰਨੇ, ਜਿਵੇਂ ਅੱਜ ਤੁਸੀਂ ਐਮਐਲਏਆਂ ਦਾ ਜਿਹੜਾ ਘਿਰਾਓ ਕੀਤਾ, ਇਸ ਤਰ੍ਹਾਂ ਹੋਣਾ ਚਾਹੀਦਾ ਸੀ? ਸਰਕਾਰ ਨੂੰ ਅਲਟੀਮੇਟਮ ਦਿੱਤਾ ਜਾਣਾ ਸੀ, ਡਾਇਰੈਕਟ ਰਾਜਧਾਨੀ ਦਾ ਕੂਚ।
ਨਹੀਂ, ਇਹ ਕੋਈ ਐ ਜ਼ਰੂਰੀ ਨਹੀਂ ਹੁੰਦਾ। ਬਹੁਤ ਚਿਰ ਤੋਂ ਮੰਗਾਂ ਨੇ ਇਹ, 2023 ਦੀਆਂ ਮੰਗਾਂ ਨੇ ਜਿਹੜੀਆਂ ਭਗਵੰਤ ਮਾਨ ਸਾਹਿਬ ਦੀਆਂ ਮੰਨੀਆਂ ਹੋਈਆਂ ਨੇ ਪਹਿਲਾਂ। ਇਹਨਾਂ ਨਾਲ ਦੋ ਤਿੰਨ ਸੀਟਿੰਗਾਂ ਹੋਈਆਂ ਹੋਈਆਂ ਨੇ, ਖੇਤੀ ਨੀਤੀ ਬਾਰੇ ਵੀ ਹੋਈ ਹੋਈ ਹੈ ਗੱਲਬਾਤ। ਜਿਹੜੀਆਂ ਉਹ ਨੀਤੀਆਂ ਸੀ ਉਹਦੇ ਚ ਉਹਨਾਂ ਬਹੁਤ ਸਾਰੀਆਂ ਮੰਗਾਂ ਇਹਨਾਂ ਦੀਆਂ ਪਹਿਲਾਂ ਪ੍ਰਵਾਨ ਕੀਤੀਆਂ ਹੋਈਆਂ ਸੀ। ਇਸ ਕਰਕੇ ਕੋਈ ਇਹ ਜ਼ਰੂਰੀ ਨਹੀਂ ਸੀ ਵੀ ਇਹਨੂੰ ਇੱਥੋਂ ਸ਼ੁਰੂ ਕਰਕੇ ਉੱਥੇ ਤੱਕ ਜਾਣਾ, ਇਹ ਗੱਲ ਨਹੀਂ ਸੀ।
ਜਿਵੇਂ ਪ੍ਰਵਾਨ ਕੀਤੀ ਹੋਈਆਂ ਮੰਗਾਂ ਦੀ ਗੱਲ ਕੀਤੀ ਹੈ, ਇਹ ਵੀ ਪਤਾ ਲੱਗਿਆ ਕਿ ਜਿਸ ਦਿਨ ਤੁਹਾਡੀ ਮੀਟਿੰਗ ਹੋਈ ਹੈ ਸੀਐਮ ਭਗਵੰਤ ਮਾਨ, ਜਦੋਂ ਤਲਖੀ ਹੋਈ ਹੈ, ਉਸ ਦਿਨ ਸਾਫ਼ ਕਹਿ ਗਏ ਕਿ ਹੁਣ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਵੀ ਕੈਂਸਲ
ਕਰ ਦੇਵੇ ਕੈਂਸਲ, ਕਰ ਤਾਂ ਗਿਆ ਹੀ ਕੈਂਸਲ। ਸਾਨੂੰ ਗੁੱਸਾ ਹੀ ਇਸ ਗੱਲ ਦਾ ਵੀ ਇਹ ਸ਼ਬਦ ਉਹਨੇ ਕਿਉਂ ਬੋਲੇ। ਚਲੋ ਇਹ ਕਹਿ ਸਕਦਾ ਸੀ ਉਹ ਮੋਰਚਾ ਨਾ ਲਾਓ ਤੁਸੀਂ, ਜੇ ਮੋਰਚਾ ਲਾਓਗੇ ਵੀ ਜੇ ਫਿਰ ਮੀਟਿੰਗ ਨਹੀਂ ਮੈਂ ਕਰਦਾ, ਜਾਂ ਮੈਂ ਉੱਠ ਕੇ ਜਾਣਾ ਸੀ ਚਲਾ ਜਾਂਦਾ। ਪਰ ਇਹ ਕਹਿਣ ਦਾ ਮਤਲਬ ਤਾਂ ਗਲਤ ਹੈ ਨਾ ਉਹਦਾ ਵੀ ਜਿਹੜੀਆਂ ਤੁਹਾਡੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਨੇ, ਇਹ ਪ੍ਰਵਾਨ ਨਹੀਂ, ਕੈਂਸਲ ਹੋ ਗਈਆਂ।
ਅੱਜ ਦੇ ਜਿਹੜੇ ਧਰਨੇ ਲਾਏ ਗਏ ਨੇ, ਤੁਹਾਡੇ ਐਮਐਲਏਆਂ ਦੇ ਘਰਾਂ ਦੇ ਘਿਰਾਓ ਕੀਤੇ ਗਏ ਨੇ, ਇਸ ਤੋਂ ਅਗਲਾ ਐਲਾਨ ਕੀ ਹੋ ਸਕਦਾ ਐਸਕੇਐਮ ਦਾ?
ਐਸਕੇਐਮ ਦੀ ਮੀਟਿੰਗ ਰੱਖੀ ਹੋਈ ਹੈ ਜੀ 15 ਤਰੀਕ ਦੀ, 15 ਤੋਂ ਬਾਅਦ ਕੋਈ ਦੇਖਾਂ ਕੀ ਐਕਸ਼ਨ ਕੀ ਹੋਊਗਾ।
ਜਿਵੇਂ ਹੁਣ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਕਿਉਂਕਿ ਉਹਨਾਂ ਨੇ ਉਸ ਦਿਨ ਜਦੋਂ ਤਲਖੀ ਹੋਈ ਤੇ ਬਾਹਰ ਆ ਕੇ ਇੱਕ ਬਿਆਨ ਵੀ ਦਿੱਤਾ ਹੈ ਕਿ ਇਹ ਕਿਸਾਨ ਨੇ ਜਿਹੜੇ ਇੱਕ ਪੈਰਲਲ ਸਰਕਾਰ ਚਲਾ ਰਹੇ ਨੇ।
ਕਿਵੇਂ ਲੱਗਦਾ ਤੁਹਾਨੂੰ? ਤੁਹਾਨੂੰ ਲੱਗ ਰਿਹਾ ਵੀ ਪੈਰਲਲ ਸਰਕਾਰ? ਪੈਰਲਲ ਸਰਕਾਰ ਫਿਰ ਅਸੀਂ ਆਹ ਜਿਹੜੇ ਬੇਰੁਜ਼ਗਾਰ ਫਿਰਦੇ ਨੇ ਸਾਰਿਆਂ ਨੂੰ ਨੌਕਰੀ ਤੇ ਨਾ ਰੱਖ ਲੈਂਦੇ, ਇਹ ਅੱਧਿਆਂ ਨੂੰ ਕੱਢ ਦਿੰਦਾ ਜੇ ਪੈਰਲਲ ਸਰਕਾਰ ਸੀ। ਇਹਦਾ ਮਤਲਬ ਬਰਾਬਰ ਦੀ ਸਰਕਾਰ ਨੂੰ ਤਾਂ ਹੱਕ ਹੁੰਦਾ। ਅਸੀਂ ਜਿੰਨੇ ਆਹ ਬੁਢਾਪਾ ਪੈਨਸ਼ਨਾਂ ਨੇ, ਜਿਹੜੇ ਆ ਬੁੜੇ ਬੁੱਢੇ ਫਿਰਦੇ ਨੇ, ਸਾਰਿਆਂ ਨੇ ਪੈਨਸ਼ਨਾਂ ਲਾ ਦਿੰਦੇ, ਐਮਐਸਪੀ ਨਾ ਲਾ ਦਿੰਦੇ ਅਸੀਂ ਅੱਧੀਆਂ ਫਸਲਾਂ ਤੇ। ਪੈਰਲਲ ਸਰਕਾਰ ਕਹਿਣਾ ਬਹੁਤ ਔਖਾ ਹੈ। ਅਸਲ ਇਹਨਾਂ ਨੂੰ ਚੁੱਭਦਾ ਇਹ ਹੈ ਵੀ ਜਿਨ੍ਹਾਂ ਲੋਕਾਂ ਦੀ ਬੁੱਕਤ ਨਹੀਂ, ਜਿਨ੍ਹਾਂ ਨੂੰ ਕੋਈ ਸਮਾਜ 'ਚ ਪੁੱਛਦਾ ਨਹੀਂ, ਉਹ ਖੜੇ ਹੋ ਕੇ ਆਪਣੀਆਂ ਗੱਲ ਤੁਹਾਨੂੰ ਸੁਣਾਉਣ ਲੱਗ ਗਏ, ਤੁਹਾਨੂੰ ਤੁਸੀਂ ਉਹਦਾ ਦਾਅ ਮੰਨਣ ਲੱਗ ਗਏ। ਤੁਹਾਨੂੰ ਇਹ ਗੱਲ ਚੁੱਭਦੀ ਹੈ, ਤੁਹਾਨੂੰ ਇਹ ਗੱਲ 'ਚੋਂ ਲੱਗਦਾ ਸੀ ਪੈਰਲਲ ਸਰਕਾਰ ਆ।
ਜੀ, ਜਿਵੇਂ ਹੁਣ ਜਿਹੜੀ ਤਲਖੀ ਹੋਈ ਹੈ, ਧਰਨੇ ਵੀ ਲੱਗ ਰਹੇ ਨੇ, ਜਿਸ ਤਰ੍ਹਾਂ ਉਹਨਾਂ ਨੇ ਮੰਗਾਂ ਤੋਂ ਜਵਾਬ ਹੀ ਦਿੱਤਾ ਕਿ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਵੀ ਕੈਂਸਲ, ਕਿਉਂਕਿ ਇੱਕ ਇਹ ਲੱਗ ਰਿਹਾ ਸੀ ਕਿ ਕੁਝ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਉਹ ਮੰਨੀਆਂ ਗਈਆਂ ਨੇ ਤੇ ਉਹ ਕੁਝ ਰਹਿੰਦੀਆਂ ਨੇ, ਉਹਨਾਂ ਨੂੰ ਮਨਵਾਉਣ ਲਈ ਤੁਸੀਂ ਚੰਡੀਗੜ੍ਹ ਕੂਚ ਕਰਨਾ ਸੀ। ਹੁਣ ਲੱਗਦਾ ਤੁਹਾਨੂੰ ਕਿ ਸੰਘਰਸ਼ ਹੈ ਜਿਹੜਾ ਅੱਗੇ ਤਿੱਖਾ ਹੋਊਗਾ, ਸਾਰੇ ਜਥੇਬੰਦੀਆਂ ਇਕੱਠੀਆਂ ਹੋਣਗੀਆਂ? ਪਹਿਲਾਂ ਚੰਡੀਗੜ੍ਹ ਦਿੱਲੀ ਜਾਣ ਲਈ ਤੁਹਾਡੇ ਸਾਥੀ ਨੇ ਜਿਹੜੇ ਉਹ ਬਾਰਡਰਾਂ ਤੇ ਬੈਠੇ ਹੋਏ ਨੇ, ਪਹਿਲਾਂ ਉਹਨਾਂ ਦਾ ਮਜ਼ਾਕ ਵੀ ਬਣਾਇਆ ਗਿਆ ਕਿ ਹੁਣ ਦਿੱਲੀ ਪਹੁੰਚ ਗਏ, ਅਸੀਂ ਸਾਡੇ ਬਗੈਰ ਦਿੱਲੀ ਨਹੀਂ ਜਾ ਸਕਦੇ, ਤੇ ਹੁਣ ਤੁਹਾਨੂੰ ਵੀ ਜਿਹੜੀ ਆਪਦੀ ਪੰਜਾਬ ਦੀ ਰਾਜਧਾਨੀ ਵਿੱਚੋਂ ਵੀ ਰੋਕ ਲਿਆ ਗਿਆ।
ਇਹ ਮਜ਼ਾਕ ਕਿਹਨੇ ਬਣਾਇਆ ਵੀ ਸਾਡੇ ਬਿਨਾਂ ਦਿੱਲੀ ਨਹੀਂ ਜਾ ਸਕਦੇ? ਕਿਸੇ ਨੇ ਕਿਹਨੇ ਇਹਦਾ ਮਜ਼ਾਕ ਬਣਾਇਆ? ਮੈਨੂੰ ਇਹ ਗੱਲ ਤਾਂ ਕਿਤੇ ਸਮਝ ਨਹੀਂ ਆਈ। ਉਹਨਾਂ ਦਾ ਕਿਸੇ ਨੇ ਮਜ਼ਾਕ ਨਹੀਂ ਬਣਾਇਆ ਵੀ ਉਹ ਦਿੱਲੀ ਸਾਡੇ ਬਿਨਾਂ ਨਹੀਂ ਜਾ ਸਕਦੇ, ਤੇ ਅਸੀਂ ਉਹ ਸਾਡੇ ਜੰਗ ਯੁੱਧ ਸਾਥੀ ਆ, ਸਾਡੇ ਨਾਲ ਸੰਘਰਸ਼ ਕਰਦੇ ਆ। ਠੀਕ ਹੈ, ਉਹਨਾਂ ਨੂੰ ਦਿੱਲੀ ਜਾਣ ਦਾ ਪ੍ਰੋਗਰਾਮ ਅੱਡ ਹੈ, ਸਾਡੀ ਜਥੇਬੰਦੀਆਂ ਨੇ ਅੱਡ ਬਣਾਇਆ ਹੋਇਆ। ਸੰਘਰਸ਼ ਤਾਂ ਅਸੀਂ ਖੇਤੀ ਕਿੱਤੇ ਦੇ ਕਰ ਰਹੇ ਹਾਂ ਨਾ, ਖੇਤੀ ਨਾਲ ਜੁੜੀਆਂ ਹੋਈਆਂ ਮੰਗਾਂ ਤੇ ਅਸੀਂ ਸੰਘਰਸ਼ ਕਰ ਰਹੇ ਹਾਂ, ਉਹ ਵੀ ਕਰ ਰਹੇ ਨੇ। ਉਹਨਾਂ ਦਾ ਤਰੀਕਾ ਆਪਦਾ, ਸਾਡਾ ਤਰੀਕਾ ਆਪਦਾ।
ਜਿਵੇਂ ਹੁਣ ਜਿਹੜੇ ਜੋ ਐਪੀਸੋਡ ਪੰਜਾਬ ਦੇ ਵਿੱਚ ਵਾਪਰਿਆ, ਕਿਸਾਨ ਜਥੇਬੰਦੀਆਂ ਨੂੰ ਰਸਤਿਆਂ ਵਿੱਚ ਰੋਕਿਆ ਗਿਆ, ਤੁਹਾਨੂੰ ਵੀ ਡਿਟੇਨ ਕੀਤਾ ਕਾਫੀ ਲੰਬੇ ਸਮੇਂ ਬਾਅਦ, ਕੀ ਹੁਣ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਜੇਕਰ ਅਸੀਂ ਇੱਕ ਮੁੱਠੀ ਬਣ ਕੇ, ਮਤਲਬ ਕਿ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਲੜਦੇ ਤਾਂ ਸਾਨੂੰ ਇਦਾਂ ਦੀ ਨੌਬਤ ਦਾ ਸਾਹਮਣਾ ਨਾ ਕਰਨਾ ਪੈਂਦਾ?
ਦੇਖੋ, ਇਹ ਲੋੜ ਸਾਰੇ ਮਹਿਸੂਸ ਕਰਦੇ ਆ ਵੀ ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਵਕਤ ਇਕੱਠੇ ਕਰ ਦਿੰਦਾ ਹੁੰਦਾ ਸਾਰਿਆਂ ਨੂੰ, ਦੁਸ਼ਮਣੀ ਵੀ ਇਕੱਠੇ ਕਰ ਦਿੰਦਾ ਹੁੰਦਾ ਸਾਰਿਆਂ ਨੂੰ। ਕੋਈ ਨਹੀਂ, ਇਹ ਗੱਲਾਂ ਪਹਿਲਾਂ ਵੀ ਕਦੇ ਅਸੀਂ ਪਹਿਲਾਂ ਵੀ ਅੱਡ ਸੀ, 2020 ਚ ਆ ਕੇ ਇਕੱਠੇ ਹੋਏ ਆ, ਗਾਹਾਂ ਕੋਈ ਟਾਈਮ ਆਉਣਾ ਫਿਰ ਵੀ ਇਕੱਠੇ ਹੋ ਜਾਣਾ।